ਸੋ ਉਤਸ਼ਾਹ ਦੇਖੋ ਜਿਹੜਾ ਦੇਖਣ ਨੂੰ ਮਿਲ ਰਿਹਾ ਵਾ ਜੀ, ਭਾਰੀ ਉਤਸ਼ਾਹ ਜਿਹੜਾ ਵਾ ਭਾਜਪਾ ਵਰਕਰਾਂ ਵਿੱਚ ਹੈ ਜੀ। ਸੋ ਜੈਕਾਰੇ ਲੱਗ ਰਹੇ ਆ।
ਜੈ ਸ਼੍ਰੀ ਰਾਮ! ਜੈ ਸ਼੍ਰੀ ਰਾਮ! ਜੈ ਸ਼੍ਰੀ ਰਾਮ!
ਦੇਖੋ, ਜੈ ਸ਼੍ਰੀ ਰਾਮ ਦੇ ਜੈਕਾਰੇ ਨਾਲ ਜਿਹੜਾ ਵਾ ਜੀ ਵੱਡੀ ਗਿਣਤੀ 'ਚ ਭਾਜਪਾ ਵਰਕਰ ਪਹੁੰਚ ਰਹੇ ਨੇ ਜੀ। ਕੀ ਕਹੋਗੇ ਭੈਣ ਜੀ?
ਅਸੀਂ ਦੁਰਾਂਗਲੇ ਤੋਂ ਆਏ ਹਾਂ ਜੀ।
ਹਾਂਜੀ।
ਅਸੀਂ ਮੋਦੀ ਦੇ ਭਾਸ਼ਣ ਸੁਣਨ ਆਏ ਹਾਂ। ਅਸੀਂ ਮੋਦੀ ਤੇ ਬਹੁਤ ਖੁਸ਼ ਹਾਂ। ਸਾਡੇ ਦੇਸ਼ ਵੀ ਨੇ ਬਚਾਇਆ ਸਾਨੂੰ ਇਹਦੇ ਨਾਲ। ਸਿਰਫ ਅਸੀਂ ਇਹਨਾਂ ਦੇ ਦਰਸ਼ਨ ਕਰਨ ਆਏ ਹਾਂ। ਵੋਟ ਅਸੀਂ ਇਹਨਾਂ ਨੂੰ ਹੀ ਪਾਵਾਂਗੇ, ਅਸੀਂ ਹੋਰ ਕਿਸੇ ਨੂੰ ਨਹੀਂ ਪਾਣੀ। ਅਸੀਂ ਕਦੀ ਕਿਸੇ ਨੂੰ ਨਹੀਂ ਪਾਈ ਵੋਟ, ਅਸੀਂ ਮੋਦੀ ਨੂੰ ਪਾਵਾਂਗੇ, ਕਿਉਂਕਿ ਸਾਡਾ ਦੇਸ਼ ਬਚਾਣੇ ਵਾਲੇ ਹੀ ਮੋਦੀ ਨੇ, ਹੋਰ ਕੋਈ ਬਚਾ ਹੀ ਨਹੀਂ ਸਕਦਾ।
ਪਰ ਉਹ ਜਿਹੜੇ ਦੂਸਰੀਆਂ ਪਾਰਟੀਆਂ ਵਾਲੇ ਆ, ਉਹ ਕਹਿ ਰਹੇ ਕਿ ਮੋਦੀ ਨੂੰ ਬਣਨ ਨਹੀਂ ਦੇਣਾ ਜੀ।
ਅਸੀਂ ਬਣਾ ਕੇ ਦੱਸਣੇ ਆ।
ਬਣਾ ਕੇ ਦੱਸਣਾ ਜੀ।
ਹਾਂਜੀ, ਹਾਂਜੀ।
ਉਤਸ਼ਾਹ ਬੜਾ ਦੇਖਣ ਨੂੰ ਮਿਲ ਰਿਹਾ ਨਾ ਜੀ?
ਹਾਂਜੀ।
ਉਤਸ਼ਾਹ ਬੜਾ ਦੇਖਣ ਨੂੰ ਮਿਲ ਰਿਹਾ ਜੀ।
ਹਾਂਜੀ, ਅਸੀਂ ਖੁਸ਼ ਹਾਂ ਇਹਨਾਂ ਤੋਂ, ਮੋਦੀ ਤੋਂ ਖੁਸ਼ ਹਾਂ। ਹਾਂਜੀ, ਬਹੁਤ ਸਾਡੇ ਦੇਸ਼ ਦੀ ਤਰੱਕੀ ਕੀਤੀ ਹੈ ਇਹਨਾਂ ਨੇ।
ਨਰਿੰਦਰ ਮੋਦੀ ਦੀ ਦੇਣ ਆ। ਜੈ ਸ਼੍ਰੀ ਰਾਮ, ਉਹਦੇ ਨਾਅਰੇ ਵੱਜਣੇ, ਉਹਦੀ ਦੇਣ ਆ ਸਭ ਕੁਝ ਜੀ। ਬਿਲਕੁਲ, ਅਸੀਂ ਤਾਂ ਉਹਨੂੰ ਜਿਤਾ ਕੇ ਵੱਧ ਤੋਂ ਵੱਧ ਵੋਟਾਂ ਨਾਲ ਭੇਜਣਾ।
ਹਾਂ, ਤੇ ਫਿਰ ਵਿਰੋਧੀ ਕਹਿੰਦੇ ਵੀ ਅਸੀਂ ਨਹੀਂ ਜਿੱਤਣਾ।
ਜੋ ਮਰਜ਼ੀ ਕਹਿਣ ਵਿਰੋਧੀ, ਜੋ ਮਰਜ਼ੀ ਕਹਿਣ ਜੀ, ਜੈ ਸ਼੍ਰੀ ਰਾਮ ਨੇ ਕਰਨਾ ਜੋ ਕੋਈ ਕਰਨਾ, ਉਹਨੇ ਕਰਨਾ। ਨਰਿੰਦਰ ਮੋਦੀ ਜਿੰਦਾਬਾਦ! ਨਰਿੰਦਰ ਮੋਦੀ ਜਿੰਦਾਬਾਦ! ਨਰਿੰਦਰ ਮੋਦੀ ਜਿੰਦਾਬਾਦ! ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ।
ਸੋ ਇਹ ਉਤਸ਼ਾਹ ਵਾ ਜੀ, ਇਹ ਦੇਖੋ ਪਿਆਰ ਵਾ ਲੋਕਾਂ ਦਾ ਜਿਹੜਾ ਭਾਜਪਾ ਦੇ ਨਾਲ ਜਾਂ ਨਰਿੰਦਰ ਮੋਦੀ ਦੇ ਨਾਲ ਜਿਹੜਾ ਪਿਆਰ ਵਾ, ਉਹ ਜਤਾਇਆ ਜਾ ਰਿਹਾ ਵਾ। ਸੋ ਹੈ ਵੀ ਕਿਤੇ ਨਾ ਕਿਤੇ ਸੱਚਾਈ ਜੀ, ਜੋ ਜੇਕਰ ਜੇ ਕੰਮ ਦੇਸ਼ ਲਈ ਕੀਤੇ ਹੋਣ ਤਾਂ ਦੇਖੋ ਲੋਕ ਨਾਲ ਜੁੜਦੇ ਨੇ ਜੀ। ਸੋ ਮੋਦੀ ਜੀ ਨੇ ਦੇਸ਼ ਲਈ ਕੰਮ ਕੀਤੇ ਨੇ ਤੇ ਲੋਕ ਜੁੜੇ ਨੇ, ਲੋਕ ਪਿਆਰ ਦੇ ਰਹੇ ਨੇ ਜੀ। ਸੋ ਹੋਰ ਵੀ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਦੇ ਹਾਂ ਜੀ। ਜਿਸ ਤਰ੍ਹਾਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਸੀ ਜੀ, ਸੋ ਮਹਿਲਾਵਾਂ ਵਿੱਚ ਵੀ ਜਿਹੜਾ ਉਤਸ਼ਾਹ ਦੇਖਣ ਨੂੰ ਮਿਲ ਰਿਹਾ, ਵੱਡੀ ਗਿਣਤੀ 'ਚ ਮਹਿਲਾਵਾਂ ਜਿਹੜੀਆਂ ਰੈਲੀ 'ਚ ਪਹੁੰਚ ਰਹੀਆਂ। ਕੀ ਕਹੋਗੇ ਭੈਣ ਜੀ ਅੱਜ ਦੀ ਰੈਲੀ ਨੂੰ ਲੈ ਕੇ?
ਅੱਜ ਦੀ ਰੈਲੀ ਨੂੰ ਲੈ ਕੇ ਇਹ ਮੋਦੀ ਸਾਹਿਬ ਦੇ ਜਿਹੜੇ ਸਮਰਥਕ ਉਹੀ ਨਹੀਂ, ਆਮ ਜਨਤਾ ਵੀ ਜਿਹੜੀ ਹੈ ਬੜੇ ਉਤਸ਼ਾਹ ਦੇ ਵਿੱਚ ਹੈ, ਕਿਉਂਕਿ ਮੋਦੀ ਜੀ ਨੇ ਇੰਨੀਆਂ ਸਕੀਮਾਂ ਰਾਸ਼ਟਰੀ ਪੱਧਰ ਤੇ ਜਾਰੀ ਕੀਤੀਆਂ, ਜਿਵੇਂ ਕਿ ਲੇਡੀਜ਼ ਦੇ ਵਾਸਤੇ ਉਜਵਲਾ ਯੋਜਨਾ ਉਹਨਾਂ ਨੇ ਕੀਤੀ, ਜਨਨੀ ਯੋਜਨਾ ਦੇ ਵਿੱਚ ਬਹੁਤ ਸਾਰਾ ਪੈਸਾ ਲੇਡੀਜ਼ ਦੇ ਖਾਤੇ ਭੇਜਿਆ ਔਰ ਕਿਸਾਨਾਂ ਨੂੰ ਬਹੁਤ ਸਾਰੀਆਂ ਸਹੂਲਤਾਂ ਦਿੱਤੀਆਂ। ਸਭ ਤੋਂ ਵੱਡੀ ਹਿੰਦੂਆਂ ਵਾਸਤੇ ਰਾਮ ਮੰਦਿਰ ਦਾ ਨਿਰਮਾਣ ਕੀਤਾ, ਜਿਸ 'ਚ 500 ਸਾਲ ਦਾ ਸੰਘਰਸ਼ ਚੱਲ ਰਿਹਾ ਸੀ, ਪਰ ਉਹਦਾ ਨਤੀਜਾ ਪੋਜ਼ੀਟਿਵ ਨਹੀਂ ਸੀ ਨਿਕਲ ਰਿਹਾ ਤੇ ਉਹ ਵਾਲਾ ਵਾਅਦਾ ਕੀਤਾ ਹੋਇਆ ਪਿਛਲੇ ਇਲੈਕਸ਼ਨ ਦੇ ਵਿੱਚ ਮੋਦੀ ਸਰਕਾਰ ਨੇ ਜਿਹੜਾ ਪੂਰਾ ਕੀਤਾ ਹੈ ਤੇ ਲੋਕਾਂ ਦੇ ਵਿੱਚ ਪ੍ਰਭੂ ਰਾਮ ਨੂੰ ਲੈ ਕੇ ਵੀ ਆਸਥਾ ਹੈ ਤੇ ਮੋਦੀ ਜੀ ਨੂੰ ਵੀ ਰਾਮ ਸਰੂਪ ਉਹਨਾਂ ਦੇ ਮੇਨ ਭਗਤ ਮੰਨਦੇ ਹੋਏ ਉਹਨਾਂ ਦੇ ਅਨੁਯਾਈ ਬਣੇ ਨੇ, ਉਹਨਾਂ ਦੇ ਸਮਰਥਕ ਬਣੇ ਨੇ, ਕਿਉਂਕਿ ਉਹਨਾਂ ਨੇ ਜੋ ਕਿਹਾ ਵਾ ਕਰਕੇ ਦਿਖਾਇਆ ਵਾ ਤੇ ਲੋਕ ਉਹਨਾਂ ਤੋਂ ਬਹੁਤ ਸੈਟੀਸਫਾਈਡ ਨੇ।
ਭਾਜਪਾ ਕਹਿ ਰਹੀ 400 ਪਲੱਸ, ਔਰ ਜਿਹੜੇ ਆਪੋਜੀਸ਼ਨ ਵਾਲੇ ਜੀ ਉਹ ਕਹਿ ਰਹੇ ਵੀ 200 ਨਹੀਂ ਟੱਪਣ ਦੇਣਾ ਆਪਾਂ।
ਆਪੋਜ਼ਿਟ ਵਾਲਿਆਂ ਨੇ, ਦੇਖੋ ਜੀ, ਅੱਜ ਅਸੀਂ ਬਟਾਲਾ ਤੋਂ ਆਏ ਹਾਂ ਤੇ ਪੰਜਾਬ ਪੁਲਿਸ ਨੇ ਵੀ ਉਹਨਾਂ ਦਾ ਬਹੁਤ ਸਾਥ ਦਿੱਤਾ ਵਾ ਸਾਨੂੰ। ਉਹਨਾਂ ਨੇ ਪਿੰਡਾਂ ਦੇ ਥਾਣੀ ਤੋੜ ਮਰੋੜ ਕੇ ਅਸੀਂ ਜਿਹੜਾ 1 ਘੰਟੇ ਦਾ ਸਫ਼ਰ ਸੀ, ਉਹਨੂੰ ਅਸੀਂ 3.5, 4 ਘੰਟੇ ਦੇ ਵਿੱਚ ਪੂਰਾ ਕਰਕੇ ਆਏ ਹਾਂ। ਤੇ ਇਸ ਤਰ੍ਹਾਂ ਇਹ ਜਿਹੜੀਆਂ ਕੁਝ ਹਰਕਤਾਂ ਜਿਹੜੀਆਂ ਸ਼ੇਮਫੁਲ ਨੇ, ਅਜਿਹੀਆਂ ਕਰਨ ਨਾਲ ਜਿੱਤ ਨਹੀਂ ਹੋਣੀ। ਲੋਕ ਜਿਹੜੇ ਆ, ਵੋਟ ਬੈਂਕ ਜਿਹੜਾ ਵਾ, ਉਹਨਾਂ ਦੇ ਦਿਲਾਂ ਦੇ ਵਿੱਚ ਮੋਦੀ ਹੈ ਤੇ ਇਸ ਕਰਕੇ ਉਹ ਮੋਦੀ ਸਮਰਥਕ ਬਣ ਕੇ ਆਏ ਨੇ। ਅੱਜ ਉਹਨਾਂ ਨੂੰ ਨਮਸਕਾਰ ਕਰਨ ਆਏ ਆ, ਮੋਦੀ ਜੀ ਨੂੰ ਨਮਸਕਾਰ ਕਹਿਣ ਆਈਆਂ ਮੇਰੀਆਂ ਭੈਣਾਂ, ਜੈ ਸ਼੍ਰੀ ਰਾਮ ਕਹਿਣ ਆਈਆਂ ਵਾ, ਕਿਉਂਕਿ ਉਹਨਾਂ ਨੇ ਸਾਡੇ ਵਾਸਤੇ ਸਾਡੇ ਦੇਸ਼ ਦਾ ਨਾਮ ਜਿਹੜਾ ਵਾ ਵਰਲਡ ਲੈਵਲ ਤੇ ਚਮਕਾਇਆ। ਬਹੁਤ ਤਰੱਕੀ ਹੋਈ ਹੈ, ਬੜੀ ਉੱਨਤੀ ਹੋਈ ਹੈ। ਵਰਲਡ ਮੈਪ ਤੇ ਹੁਣ ਇੰਡੀਆ ਦਾ ਜ਼ਿਕਰ ਜਿਹੜਾ ਆਉਣਾ ਸ਼ੁਰੂ ਹੋ ਗਿਆ ਹੈ। ਜਿਵੇਂ ਕਰੋਨਾ ਦੇ ਵਿੱਚ ਵੀ ਉਹਨਾਂ ਨੇ ਆਪਣੇ ਦੇਸ਼ ਦੇ ਵਿੱਚ ਵੀ ਅਜਿਹੀਆਂ ਦਵਾਈਆਂ ਦਾ ਨਿਰਮਾਣ ਕੀਤਾ ਜਿਹੜੀਆਂ ਕਿ ਅਸੀਂ ਖਰੀਦਦੇ ਸਾਂ। ਉਜਵਲਾ ਯੋਜਨਾ ਲੈ ਲਈਏ ਜਾਂ ਕੋਈ ਹੋਰ ਕਈਆਂ ਯੋਜਨਾਵਾਂ ਰਾਸ਼ਟਰੀ ਪੱਧਰ ਤੇ ਜਿਹੜੀਆਂ, ਬਹੁਤ ਸਾਰੇ ਲੋਕ ਜਿਹੜੇ ਜਾਗਰੂਕ ਨਹੀਂ ਹੈ। ਵਿਰੋਧੀ ਧਿਰ ਨੂੰ ਲੱਗਦਾ ਹੈ ਕਿ ਜ਼ਿਆਦਾ ਪੋਸਟਰ ਲਾਉਣ ਨਾਲ ਤੇ ਜਾਂ ਜ਼ਿਆਦਾ ਨਾਅਰੇਬਾਜ਼ੀ ਕਰਨ ਨਾਲ ਜਿਹੜੀ ਹੈ ਜਿੱਤ ਪ੍ਰਾਪਤ ਹੁੰਦੀ ਹੈ। ਪਰ ਮੈਂ ਉਹਨਾਂ ਨੂੰ ਇੱਕ ਮੈਸੇਜ ਦੇਣਾ ਚਾਹਾਂਗੀ, ਲੋਕਾਂ ਦੇ ਦਿਲਾਂ ਦੇ ਵਿੱਚ ਜਗ੍ਹਾ ਬਣਾਉਣੀ ਪੈਂਦੀ ਹੈ ਤੇ ਉਹ ਜਗ੍ਹਾ ਤਾਂ ਬਣਦੀ ਹੈ ਜੇ ਅਸੀਂ ਉਹਨਾਂ ਦੇ ਮੁਸ਼ਕਲਾਂ ਦੇ ਵਿੱਚ ਉਹਨਾਂ ਦੇ ਕੰਮ ਆਈਏ, ਉਹਨਾਂ ਦੀ ਪ੍ਰਗਤੀ ਵਾਸਤੇ ਕਰੀਏ, ਉਹਨਾਂ ਦੇ ਬੱਚਿਆਂ ਦੇ ਬੈਟਰ ਫਿਊਚਰ ਵਾਸਤੇ ਕਰੀਏ, ਉਹਨਾਂ ਦੀ ਐਜੂਕੇਸ਼ਨ ਜਾਂ ਹੈਲਥ ਵਾਸਤੇ ਕੁਝ ਕਰੀਏ। ਜਿਵੇਂ ਕਿ ਆਯੁਸ਼ਮਾਨ ਯੋਜਨਾ ਦੇ ਵਿੱਚ ਵੀ ਬਹੁਤ ਸਾਰਿਆਂ ਨੇ 5 ਲੱਖ ਦੇ ਜਿਹੜਾ ਹੀ ਸਿਹਤ ਬੀਮਾ ਯੋਜਨਾ ਦਾ ਵੀ ਲਾਭ ਉਠਾਇਆ ਤੇ ਬਹੁਤ ਸਾਰੇ ਲੋਕਾਂ ਨੂੰ, ਉਸ ਗਰੀਬ ਤਬਕੇ ਦੇ ਲੋਕਾਂ ਨੂੰ
ਕੰਮਾਂ ਦੇ ਆਧਾਰ ਤੇ ਇਸ ਵਾਰੀ ਜਿੱਤ ਹੋਏਗੀ ਜੀ ਤੁਹਾਡਾ ਕਹਿਣਾ?
ਹਾਂਜੀ, ਇੰਨੇ ਕੰਮ ਕੀਤੇ ਨੇ, ਇੰਨੇ ਜੇ ਕੰਮ ਗਿਣਾਈਏ ਤੇ ਰੈਲੀ ਖਤਮ ਹੋ ਜਾਏਗੀ, ਕੰਮਾਂ ਦਾ ਜਿਹੜਾ ਸਿਲਸਿਲਾ ਹੈ ਉਹ ਨਹੀਂ ਖਤਮ ਹੋਏਗਾ। ਤੇ ਉਹਦੇ ਬਿਹਾਫ ਤੇ ਅਸੀਂ ਚੈਲੰਜ ਨਾਲ ਕਹਿੰਦੇ ਆ ਕਿ ਅਬ ਕੀ ਬਾਰ 400 ਪਾਰ।
ਸ਼ੁਕਰੀਆ ਜੀ, ਧੰਨਵਾਦ। ਸੋ ਮਹਿਲਾਵਾਂ ਨਾਲ ਗੱਲ ਕਰ ਰਹੇ ਹਾਂ ਜੀ। ਦੇਖੋ, ਜੇਕਰ ਕੋਈ ਕੰਮ ਕਰਦਾ ਨਾ ਜੀ, ਤਾਂ ਉਹਦੀ ਨੈਚੁਰਲੀ ਉਹਦੇ ਨਾਲ ਵੀ ਦੁਨੀਆ ਜੁੜਦੀ ਆ ਔਰ ਜਿੱਤ ਵੀ ਹੁੰਦੀ ਹੈ ਜੀ। ਸੋ ਇਹ ਮਹਿਲਾਵਾਂ ਵੱਡੀ ਗਿਣਤੀ ਵਿੱਚ ਜਿਹੜੀਆਂ ਵਾ ਜੀ ਰੈਲੀ 'ਚ ਪਹੁੰਚੀਆਂ ਨੇ ਔਰ ਆਪਣੀ ਪ੍ਰਤੀਕਿਰਿਆ ਜਿਹੜੀ ਕੋ ਅਲੱਗ-ਅਲੱਗ ਜਿਹੜੇ ਆਪਣੇ ਵਿਚਾਰ ਜਿਹੜੇ ਉਹ ਵੀ ਸਾਂਝੇ ਕਰ ਰਹੇ ਨੇ ਜੀ। ਸੋ ਇਹ ਭਾਜਪਾ ਸਮਰਥਕ ਜਿਹੜੇ ਇੱਥੇ ਲਗਾਤਾਰ ਪਹੁੰਚ ਰਹੇ ਆ ਜੀ, ਗੱਲਬਾਤ ਕਰਦੇ ਆ। ਕਿੱਥੋਂ ਆਏ ਭਾਜੀ ਔਰ ਅੱਜ ਰੈਲੀ ਜਾ ਕੇ ਕਿੱਦਾਂ ਦਾ ਮਹਿਸੂਸ ਹੋਇਆ ਜੀ?
ਭਾਜੀ, ਕਮਾਈ ਦੇਵੀ ਮੰਡਲ ਤੋਂ ਆਏ ਆ, ਦਸੂਹਾ ਵਿਧਾਨ ਸਭਾ ਕੰਸਟੀਚੁਐਂਸੀ, ਤੇ ਬਹੁਤ ਵਧੀਆ ਲੱਗ ਰਿਹਾ। ਮੋਦੀ ਜੀ ਦੀ ਰੈਲੀ ਹੈ ਤੇ ਬਹੁਤ ਸਾਰੇ ਸਮਰਥਕ ਜਿਹੜੇ ਦਸੂਹਾ ਕੰਸਟੀਚੁਐਂਸੀ ਦੇ ਵਿੱਚੋਂ ਪਹੁੰਚੇ ਨੇ ਤੇ ਬਹੁਤ ਅੱਛਾ ਲੱਗ ਰਿਹਾ ਦੇਖ ਕੇ।
ਮੈਂ ਦੇਖ ਰਿਹਾ ਵੀ ਜੈ ਸ਼੍ਰੀ ਰਾਮ ਦੇ ਜੈਕਾਰੇ ਹਰ ਪਾਸੇ ਵੱਜ ਰਹੇ ਹੈ ਜੀ।
ਬਿਲਕੁਲ ਜੀ, ਜੈ ਸ਼੍ਰੀ ਰਾਮ ਦੇ ਨਾਲ ਤਾਂ ਸਾਰੀ ਦੁਨੀਆ ਹੀ ਹੈ, ਅਸੀਂ ਤਾਂ ਹੋਣਾ ਹੀ ਹੈ। ਤੇ ਠੀਕ ਹੈ, ਜੋ ਹੈ ਬਹੁਤ ਅੱਛਾ ਚੱਲ ਰਿਹਾ।
ਬਹੁਤ ਵਧੀਆ ਚੱਲ ਰਿਹਾ।
ਹਾਂਜੀ।
ਯਾਨੀ ਕਿ ਦੇਸ਼ ਦੇ ਪ੍ਰਧਾਨ ਮੰਤਰੀ ਮੋਦੀ ਜੀ ਨੂੰ ਫਿਰ ਬਣਾਓਗੇ ਤੁਸੀਂ?
ਬਿਲਕੁਲ ਜੀ, 100%। ਮੋਦੀ ਜੀ ਪ੍ਰਧਾਨ ਮੰਤਰੀ ਬਣ ਚੁੱਕੇ ਨੇ।
ਬਣ ਚੁੱਕੇ ਹੈ ਜੀ।
ਹਾਂ, ਤੀਸਰੀ ਵਾਰ।
ਪਰ ਆਪੋਜੀਸ਼ਨ ਪਾਰਟੀਆਂ ਕਹਿ ਰਹੀਆਂ ਵੀ ਨਹੀਂ ਜੀ, ਇਸ ਵਾਰੀ ਨਹੀਂ ਬਣਨਗੇ।
ਵਿਰੋਧੀਆਂ ਦਾ ਕੰਮ ਹੁੰਦਾ, ਆਪਣੀ ਗੱਲ ਉਹਨਾਂ ਨੇ ਰੱਖਣੀ ਹੈ, ਪਰ ਇਸ ਵਾਰ 400 ਪਾਰ।
400 ਪਾਰ ਪੱਕਾ ਜੀ?
ਬਿਲਕੁਲ ਜੀ, 101%।
400 ਪਾਰ ਹੋਏਗਾ ਜੀ।
101% ਜੀ।
ਸੋ ਕੀ ਕਹੋਗੇ ਭਾਜੀ, ਗਿੱਲ ਸਾਹਿਬ ਨੇ ਬੜਾ ਵੱਡਾ ਜੱਥਾ ਲਿਆਂਦਾ ਜੀ?
ਹਾਂਜੀ, ਬਿਲਕੁਲ ਜੀ, ਬਿਲਕੁਲ। ਬੜਾ ਸਹਿਯੋਗ ਮਿਲਣ ਡਿਆ ਪਰਮਿੰਦਰ ਗਿੱਲ ਨੂੰ ਤੇ ਐਤਕੀ ਉਹਨਾਂ ਦੀ ਪੱਕੀ ਹੈ ਜੀ, ਜਿੱਤ ਪੱਕੀ ਹੈ ਜੀ।
ਪੱਕੀ ਹੈ ਜੀ?
ਹਾਂਜੀ।
ਮਤਲਬ ਬੱਬੂ ਜੀ ਨੂੰ ਜਿਤਾਓਗੇ ਤੁਸੀਂ?
ਮੈਂ ਕਿਹਾ ਜੀ, ਜੈ ਜੈਕਾਰ ਹੋ ਜਾਣੀ ਐਤਕੀ ਜੀ।
ਆਏ ਕਿੱਥੋਂ ਭਾਜੀ?
ਅਸੀਂ ਪਿੰਡ ਸਹਾਰੀ ਤੋਂ ਆਏ ਜੀ।
ਸਹਾਰੀ।
ਗੁਰਦਾਸਪੁਰ ਜ਼ਿਲ੍ਹਾ।
ਧਾਰੀਵਾਲ ਸਾਈਡ ਤੋਂ।
ਹਾਂਜੀ।
ਉਤਸ਼ਾਹ ਬੜਾ ਦੇਖਣ ਨੂੰ ਮਿਲ ਰਿਹਾ ਨੌਜਵਾਨਾਂ 'ਚ ਭਾਜੀ।
ਹਾਂਜੀ, ਬਿਲਕੁਲ ਜੀ, ਬਿਲਕੁਲ। ਬਹੁਤ ਉਤਸ਼ਾਹ ਵਾ, ਬਹੁਤ ਜ਼ਿਆਦਾ ਰਸ਼ ਹੋ ਗਿਆ। ਗੱਡੀਆਂ, ਕਾਰਾਂ, ਜਿਨ੍ਹਾਂ ਨੂੰ ਜੋ ਜੋ ਸਾਧਨ ਮਿਲਣ ਡਿਆ ਆਉਂਦੇ ਆ। ਬਹੁਤ ਜ਼ਿਆਦਾ ਸੰਯੋਗ ਮਿਲ ਰਿਹਾ।
ਦੋ ਬੱਸਾਂ ਵੱਡੀਆਂ ਲੈ ਕੇ ਆਏ।
ਹਾਂਜੀ, ਹਾਂਜੀ, ਅਸੀਂ ਵੀ ਦੋ ਬੱਸਾਂ 100 ਬੰਦਾ ਲੈ ਕੇ ਆਏ ਆ ਪਰਮਿੰਦਰ ਗਿੱਲ ਵਾਸਤੇ। ਤੇ ਚਲੋ ਇਦਾਂ ਹੀ ਆ, ਸਾਰੇ ਸੰਯੋਗ ਨਾਲ ਹੀ ਆ, ਤੁਹਾਨੂੰ ਪਤਾ ਹੀ। ਹਾਂਜੀ।
ਸੋ ਇਹ ਦੇਖੋ ਨੌਜਵਾਨਾਂ 'ਚ ਉਤਸ਼ਾਹ ਵਾ ਜੀ। ਕੀ ਕਹੋਗੇ ਭਾਜੀ?
ਸਰ, ਅਸੀਂ ਤੇ ਬਹੁਤ ਖੁਸ਼ ਹੈਗੇ ਆ ਤੇ ਦਿਨੇਸ਼ ਬੱਬੂ ਜੀ ਨੂੰ ਜਿਤਾਵਾਂਗੇ ਅਸੀਂ ਬੜੇ ਬਹੁਤ ਜ਼ਿਆਦਾ ਹੀ ਵੱਡੀ ਗਿਣਤੀ ਦੇ ਲੀਡ ਦੇ ਨਾਲ।
ਵੱਡੀ ਗਿਣਤੀ।
ਅਸੀਂ ਬਟਾਲੇ ਤੋਂ ਆਏ ਹਾਂ।
ਠੀਕ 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 ਹੈ ਜੀ।
ਹਾਂਜੀ ਸਰ।
ਸੋ ਦੇਖੋ ਅਲੱਗ-ਅਲੱਗ ਪਿੰਡਾਂ 'ਚੋਂ, ਅਲੱਗ-ਅਲੱਗ ਏਰੀਆ ਦੇ ਵਿੱਚ ਜਿਹੜੇ ਆਏ ਜੀ, ਵੱਡੇ ਜੱਥਿਆਂ ਦੇ ਨਾਲ ਆਏ ਨੇ ਉਹ ਕਹਿ ਰਹੇ ਨੇ ਵੀ ਅਸੀਂ ਦਿਨੇਸ਼ ਬੱਬੂ ਜੀ ਨੂੰ ਵੱਡੀ ਗਿਣਤੀ ਨਾਲ ਜਿਤਾਵਾਂਗੇ। ਸੋ ਜੈਕਾਰੇ ਵੀ ਵੱਜ ਰਹੇ ਆ, ਜੈਕਾਰੇ ਵੀ ਦੇਖੋ ਵੱਡੀ ਗਿਣਤੀ 'ਚ ਆ। ਸੋ ਉਤਸ਼ਾਹ ਵੀ ਬੜਾ ਦੇਖਣ ਨੂੰ ਮਿਲ ਰਿਹਾ ਵਾ। ਸੋ ਇਹ ਪਿਆਰ ਉਤਸ਼ਾਹ ਜਿਹੜਾ ਵਾ ਜੀ, ਤਕਰੀਬਨ ਤੁਹਾਨੂੰ ਅੱਜ ਦੀਨਾਨਗਰ 'ਚ ਦਿਖਾਈ ਦੇਗਾ ਜੀ। ਭਾਜਪਾ ਦੀ ਰੈਲੀ ਹੈ ਜੀ ਅੱਜ, ਬੜੀ ਵੱਡੀ ਰੈਲੀ ਆ, ਦੇਸ਼ ਦੇ ਪ੍ਰਧਾਨ ਮੰਤਰੀ ਆ ਰਹੇ ਆ ਔਰ ਉਹਨਾਂ ਨੂੰ ਲੈ ਕੇ ਜਿਹੜੀ ਇਹ ਲੋਕਾਂ ਵਿੱਚ ਖੁਸ਼ੀ ਜਿਹੜੀ ਪਾਈ ਜਾ ਰਹੀ ਹੈ ਜੀ।